ਕਿਸੇ ਵੀ ਫਿਲਮ ਦੇ ਵਿੱਚ ਕੋਈ ਵੀ ਗਾਣਾ ਕਿੰਨਾ ਇੰਪੋਰਟੈਂਟ ਹੁੰਦਾ?
ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਖਾਸ ਤੌਰ ਤੇ ਜਿਹੜੀਆਂ ਫਿਲਮਾਂ ਆਪਣੇ ਇੱਥੇ ਬਣਦੀਆਂ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਮਿਊਜ਼ਿਕ। ਜਦੋਂ ਮੈਨੂੰ ਸਮਝ ਜਿਹੀ ਲੱਗੀ, ਮੇਰਾ ਸੁਪਨਾ ਹੀ ਇਹ ਸੀ ਵੀ ਮੈਂ ਕਲਾਕਾਰ ਬਣਨਾ, ਮੈਂ ਮਨੋਰੰਜਨ ਕਰਨਾ ਸਾਰਿਆਂ ਦਾ। ਮੈਂ ਇਮਾਨਦਾਰੀ ਨਾਲ ਕਹਿਣਾ ਚਾਹੁੰਦਾ, ਮੈਨੂੰ ਇਹ ਬਾਅਦ 'ਚ ਅਹਿਸਾਸ ਹੋਇਆ ਵੀ ਮੇਰੇ ਕਿਸੇ ਦਾ ਕਿਸੇ ਮੇਰੇ ਪਰਫਾਰਮ ਕਰਨ ਨਾਲ ਜਾਂ ਮੈਂ ਮੇਰੇ ਕਲਾਕਾਰ ਹੋਣ ਨਾਲ ਕਿਸੇ ਦੀ ਜ਼ਿੰਦਗੀ 'ਚ ਖੁਸ਼ੀਆਂ ਆਉਂਦੀਆਂ ਨੇ। ਇਹ ਮੈਨੂੰ ਅਹਿਸਾਸ ਬਾਅਦ 'ਚ ਹੋਇਆ, ਉਸ ਤੋਂ ਪਹਿਲਾਂ ਮੈਂ ਆਪਣੇ ਆਪ ਲਈ ਬਣਨਾ ਚਾਹੁੰਦਾ ਸੀ। ਇਹੋ ਜਿਹੀ ਦਾਤ ਹੈ ਸਾਨੂੰ ਕਿ ਜਿਹੜੀ ਸਾਨੂੰ ਕਿਸੇ ਵੀ ਔਖਿਆਈ ਤੋਂ ਉਭਰਨ 'ਚ ਬੜਾ ਮਦਦ ਕਰਦੀ ਹੈ।
ਕਦੋਂ ਰੋਏ ਸੀ?
ਆਖਰੀ ਵਾਰ ਕਦੋਂ ਰੋਇਆ ਸੀ?
ਜੀ।
<laughs> ਯਾਰ, ਤੁਸੀਂ ਕਿਉਂ ਮੇਰੇ ਤੋਂ ਇਹ ਕੁਝ ਪੁੱਛ ਰਹੇ ਹੋ?
<laughs>
<laughs> ਮੈਂ ਬੜਾ ਇਮੋਸ਼ਨਲ ਬੰਦਾ।
ਜੀ।
ਕੱਲ੍ਹ ਹੀ ਰੋਇਆ ਸੀ, ਕੱਲ੍ਹ ਰੋ ਪਿਆ ਸੀ। ਕੱਲ੍ਹ ਮੈਂ ਕੁਝ ਕੋਈ ਕੋਈ ਕੁਛ ਕੁਛ ਦੇਖ ਲੈਂਦਾ, ਮੈਂ ਕੋਈ ਚੀਜ਼ ਦੇਖ ਲੈਂਦਾ, ਮੇਰੀਆਂ ਅੱਖਾਂ ਭਰ ਜਾਂਦੀਆਂ ਨੇ। ਮਤਲਬ ਇਹ ਸਫ਼ਰ ਹੈ, ਮੈਨੂੰ ਲੱਗਦਾ ਇੰਨਾ ਹੀ ਆਨਸਰ।
ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਨਾਲ ਮੌਜੂਦ ਨੇ actor cum hero cum singer and most importantly a very true artist Harish Verma ji. ਸਤਿ ਸ਼੍ਰੀ ਅਕਾਲ ਜੀ ਹਰੀਸ਼, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, thank you, ਤੁਸੀਂ ਬੜੀ ਸੋਹਣੀ ਇੰਟਰੋਡਕਸ਼ਨ।
<laughs>
ਮੈਂ ਵਧੀਆ, ਤੁਸੀਂ ਕਿੱਦਾਂ?
All well, this is what I actually feel about you.
Oh, thank you.
ਕਿਉਂਕਿ ਔਨ ਸ਼ੂਟ ਲੋਕੇਸ਼ਨ ਪਹੁੰਚੇ ਆ ਤਾਂ ਪਹਿਲਾਂ ਪ੍ਰੋਜੈਕਟ ਦੀ ਗੱਲ ਕਰ ਲੈਂਦੇ ਆ। ਕਿਹੜੇ ਗਾਣੇ ਦਾ ਸ਼ੂਟ ਚੱਲ ਰਿਹਾ? ਮੈਂ ਸੁਣਿਆ ਕਿ 90% ਜਿਹੜੀ ਸ਼ੂਟਿੰਗ ਹੈ ਆਸਟ੍ਰੇਲੀਆ ਦੇ ਵਿੱਚ ਹੋਈ ਹੈ।
ਹਾਂਜੀ,
ਇਸ ਫਿਲਮ ਦੀ USP ਇਹੀ ਹੈ?
ਹਾਂ, ਇਸ ਫਿਲਮ ਦੀ USP ਇਹਦੇ ਨਾਲ ਨਾਲ ਇਹਦੀ ਕਹਾਣੀ ਵੀ ਹੈ।
ਹਾਂ।
ਇਹਦੀ ਕਹਾਣੀ ਬਹੁਤ ਵਧੀਆ। ਸ਼ੂਟਿੰਗ ਅਸੀਂ ਕੀਤੀ ਹੈ ਮੈਲਬਰਨ, ਆਸਟ੍ਰੇਲੀਆ, ਤੇ ਗਾਣਾ ਆ ਉਸ ਫਿਲਮ ਦਾ ਇੱਕ ਮੰਗਣੇ ਤੇ Song ਹੈ, ਉਹ ਇੱਥੇ ਸ਼ੂਟ ਕਰ ਰਹੇ।
ਕਿਸੇ ਵੀ ਫਿਲਮ ਦੇ ਵਿੱਚ ਕੋਈ ਵੀ ਗਾਣਾ ਕਿੰਨਾ ਇੰਪੋਰਟੈਂਟ ਹੁੰਦਾ?
ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਖਾਸ ਤੌਰ ਤੇ ਜਿਹੜੀਆਂ ਫਿਲਮਾਂ ਆਪਣੇ ਇੱਥੇ ਬਣਦੀਆਂ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਮਿਊਜ਼ਿਕ ਪਾਰਟ ਜਿਹੜਾ ਗਾਣਾ ਕਈ ਦਫਾ। ਅੱਛਾ, ਜਿਵੇਂ ਹੁਣ ਤੁਸੀਂ ਗਾਣੇ ਦੀ ਗੱਲ ਕੀਤੀ ਹੈ, ਆਪਾਂ ਅਕਸਰ ਇਸ ਗੱਲ ਲਈ ਅਵੇਅਰ ਹਾਂ ਸਾਰੇ, ਸਭ ਨੂੰ ਪਤਾ ਵੀ ਗਾਣਾ ਕਈ ਦਫਾ ਫਿਲਮ ਦੇ ਸਕਰੀਨ ਪਲੇ ਨੂੰ ਵੀ ਅੱਗੇ ਲੈ ਕੇ ਜਾਂਦਾ, ਫਿਲਮ ਦੀ ਕਹਾਣੀ ਨੂੰ ਅੱਗੇ ਲੈ ਕੇ ਜਾਂਦਾ, ਤੇ ਉੱਦਾਂ ਫਿਲਮ ਦੇ ਵਿੱਚ ਇੱਕ ਰੰਗ ਵੀ ਭਰਦਾ।
ਜੀ।
ਰੋਮਾਂਟਿਕ ਗਾਣੇ ਦਾ ਅੱਡ ਰੰਗ ਹੈ, ਸੈਡ ਗਾਣੇ ਦਾ ਅੱਡ ਰੰਗ ਹੈ, ਉਹ ਅਲੱਗ ਗੱਲ ਕਰਦਾ ਹੁੰਦਾ। ਫਿਰ ਭੰਗੜੇ ਵਾਲਾ ਗੀਤ ਹੈ ਜਿਹੜਾ ਬੀਟ Song ਉਹ। ਸੋ ਫਿਲਮ ਆਪਣੀਆਂ ਜਿਹੜੀਆਂ ਫਿਲਮਾਂ ਨੇ ਇੱਥੇ ਜਿਹੜੀਆਂ ਬਣਦੀਆਂ ਨੇ, ਉਹਨਾਂ ਫਿਲਮਾਂ ਦੇ ਵਿੱਚ ਖਾਸ ਤੌਰ ਤੇ ਇੰਡੀਅਨ ਫਿਲਮਸ ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਦੇ ਵਿੱਚ ਮਿਊਜ਼ਿਕ ਦੀ, ਗਾਣਿਆਂ ਦੀ ਬਹੁਤ ਵੱਡੀ ਮਹੱਤਤਾ ਆ।
ਇਹੀ ਸੇਮ ਇਕੁਏਸ਼ਨ ਆਪਣੀ ਜ਼ਿੰਦਗੀਆਂ ਦੇ ਵਿੱਚ ਵੀ ਹੈ ਮਿਊਜ਼ਿਕ ਦੀ?
100%, 100%।
ਕਿਸ ਤਰੀਕੇ ਨਾਲ?
ਉਹ ਇਸ ਤਰੀਕੇ ਨਾਲ ਕਿ ਜਦੋਂ ਕਦੇ ਵੀ ਆਪਾਂ ਜ਼ਿੰਦਗੀ ਦੇ ਸਫ਼ਰ 'ਚ ਤੁਰ ਰਹੇ ਹੁੰਦੇ ਹਾਂ, ਥੋੜਾ ਫਿਲੋਸਫੀਕਲ ਨਾ ਹੋਵਾਂ ਮੈਂ ਤਾਂ ਚੰਗਾ ਹੈ।
<laughs>
ਜਦੋਂ ਵੀ ਆਪਾਂ ਜ਼ਿੰਦਗੀ ਦੇ ਸਫ਼ਰ 'ਚ ਤੁਰ ਰਹੇ ਹੁੰਦੇ ਹਾਂ ਤਾਂ ਮਿਊਜ਼ਿਕ, ਸੰਗੀਤ ਇੱਕ ਇਹੋ ਜਿਹੀ ਦਾਤ ਹੈ ਸਾਨੂੰ ਕਿ ਜਿਹੜੀ ਸਾਨੂੰ ਕਿਸੇ ਵੀ ਔਖਿਆਈ ਤੋਂ ਉੱਭਰਨ 'ਚ ਬੜਾ ਮਦਦ ਕਰਦੀ ਹੈ।
ਜੀ।
ਭਾਵੇਂ ਉਹ ਕਿਸੇ ਕਿਸੇ ਸਿਚੁਏਸ਼ਨ ਦਾ ਸਾਹਮਣਾ ਕਰਨਾ ਹੋਵੇ, ਭਾਵੇਂ ਕਿਸੇ ਸਿਚੁਏਸ਼ਨ 'ਚੋਂ ਉੱਭਰਨਾ ਹੋਵੇ, ਭਾਵੇਂ ਡੂੰਘਿਆਈ 'ਚ ਗਿਰੇ ਹੋਏ ਬੰਦੇ ਨੂੰ ਬਾਹਰ ਕੱਢਣਾ ਹੋਵੇ। ਸੋ ਮਿਊਜ਼ਿਕ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਡੇ ਦਿਲਾਂ ਦੇ, ਤੁਹਾਡੀ ਰੂਹ ਦੇ ਤਾਰ ਛੇੜਦੀ ਹੈ। ਜੇ ਤੁਸੀਂ ਮਿਊਜ਼ਿਕ ਨੂੰ ਅੰਡਰਸਟੈਂਡ ਕਰਦੇ ਹੋ, ਜੇ ਤੁਸੀਂ ਮਿਊਜ਼ਿਕ ਦੀ ਜਿਹੜੀ ਉਹਦੀ ਸੋਲ ਆ, ਜਿਹੜੀ ਉਹਦੀ ਬੇਸਿਕ ਹੈ, ਬੇਸਿਕ ਉਹਨੂੰ ਜੇ ਅੰਡਰਸਟੈਂਡ ਕਰਦੇ ਹੋ, ਜੇ ਉਹਦੇ ਨਾਲ ਕਨੈਕਟ ਕਰਦੇ ਹੋ, ਸਿਰਫ ਢਿੰਚਕ ਢਿੰਚਕ ਨਹੀਂ, ਮਿਊਜ਼ਿਕ, ਮੌਸੀਕੀ ਜਿਹਨੂੰ ਕਿਹਾ ਜਾਂਦਾ ਹੈ।
ਜੇ ਉਹਦੇ ਨਾਲ ਕਨੈਕਟ ਕਰਦੇ ਹੋ। <laughs> ਜੀ। ਹਰੀਸ਼ ਜੀ, ਥੀਏਟਰ ਤੋਂ ਲੈ ਕੇ ਜਿਹੜਾ ਵੈਨਿਟੀ ਤੱਕ ਦਾ ਸਫ਼ਰ ਹੈ, ਉਹ ਕਿਹੜਾ ਇਹੋ ਜਿਹਾ ਪੁਆਇੰਟ ਸੀਗਾ ਜਦੋਂ ਯੂ ਟਰਨ ਲੈਣ ਦੀ ਸੋਚੀ ਸੀ ਜਾਂ ਜਦੋਂ ਗਿਵ ਅਪ ਕਰਨ ਦੀ ਸੋਚੀ ਸੀ? ਮੈਨੂੰ ਲੱਗਦਾ ਹੈ ਕਿ ਹਰ ਇੱਕ ਆਰਟਿਸਟ ਦੀ ਜ਼ਿੰਦਗੀ 'ਚ ਉਹ ਪੁਆਇੰਟ ਜ਼ਰੂਰ ਆਉਂਦਾ।
<laughs> ਤੁਸੀਂ ਐਕਚੁਅਲੀ ਮੈਂ ਕਿਹਾ ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਪੁੱਛ ਰਹੇ ਹੋ।
ਤੁਸੀਂ ਸੋਚ ਕੇ ਆਏ ਹੋ।
ਐਕਚੁਅਲੀ ਜਦੋਂ ਮੈਂ ਸ਼ੁਰੂ ਕੀਤਾ ਸੀ ਨਾ, ਤੇ ਉਦੋਂ ਬਿਲਕੁਲ ਕਦੇ ਵੀ ਨਹੀਂ ਸੀ ਸੋਚਿਆ ਪਿੱਛੇ ਮੁੜਨ ਬਾਰੇ ਜਾਂ ਇਸ ਫੀਲਡ ਨੂੰ ਛੱਡ ਦੇਣ ਬਾਰੇ।
ਹਾਂ ਜੀ। ਹੂੰ
<laughs> ਤੁਸੀਂ ਪਤਾ ਨਹੀਂ ਮੇਰੇ ਤੋਂ ਇੱਕ ਪਹਿਲੀ ਵਾਰੀ ਜ਼ਿੰਦਗੀ 'ਚ ਗੱਲ ਕਹਾਉਣੀ ਹੈ ਇੱਥੇ ਹੁਣ।
ਜੀ।
ਮੈਂ ਕਦੇ ਨਹੀਂ ਸੀ ਸੋਚਿਆ ਜੀ। ਜਦੋਂ ਮੈਨੂੰ ਸਮਝ ਜਿਹੀ ਲੱਗੀ, ਮੇਰਾ ਸੁਪਨਾ ਹੀ ਇਹ ਸੀ ਵੀ ਮੈਂ ਕਲਾਕਾਰ ਬਣਨਾ, ਮੈਂ ਮਨੋਰੰਜਨ ਕਰਨਾ ਸਾਰਿਆਂ ਦਾ।
ਹੂੰ
ਮੈਂ ਇਮਾਨਦਾਰੀ ਨਾਲ ਕਹਿਣਾ ਚਾਹੁੰਦਾ, ਮੈਨੂੰ ਇਹ ਬਾਅਦ 'ਚ ਅਹਿਸਾਸ ਹੋਇਆ ਵੀ ਮੇਰੇ ਕਿਸੇ ਨਾਲ ਕਿਸੇ ਮੇਰੇ ਪਰਫਾਰਮ ਕਰਨ ਨਾਲ ਜਾਂ ਮੇਰੇ ਕਲਾਕਾਰ ਹੋਣ ਨਾਲ ਕਿਸੇ ਦੀ ਜ਼ਿੰਦਗੀ 'ਚ ਖੁਸ਼ੀਆਂ ਆਉਂਦੀਆਂ।
ਹੂੰ ਹੂੰ
ਇਹ ਮੈਨੂੰ ਅਹਿਸਾਸ ਬਾਅਦ 'ਚ ਹੋਇਆ। ਉਸ ਤੋਂ ਪਹਿਲਾਂ ਮੈਂ ਆਪਣੇ ਆਪ ਲਈ ਬਣਨਾ ਚਾਹੁੰਦਾ ਸੀ।
ਜੀ।
ਪਰ ਉਸ ਤੋਂ ਬਾਅਦ ਫਿਰ ਜਦੋਂ ਸਮਾਂ ਬੀਤਿਆ, ਜਦੋਂ ਮੈਨੂੰ ਪਿਆਰ ਮਿਲਿਆ, ਜਦੋਂ ਉਹ ਜੱਟ ਟਿੰਕਾ, ਉਹ ਮਿਸ਼ਰੀ ਨੀਟਾ, ਜਦੋਂ ਉਹ Ranveer Singh ਤੇ ਹੋਰ ਵੀ ਕਈ ਕਿਰਦਾਰ ਜਦੋਂ ਲੋਕਾਂ ਦੇ ਦਿਲਾਂ 'ਚ ਵਸੇ, ਜਦੋਂ ਉਹਨਾਂ ਨੇ ਮੈਨੂੰ ਉਹਨਾਂ ਨਾਵਾਂ ਤੋਂ ਬੁਲਾਇਆ, ਜਦੋਂ ਮੈਨੂੰ ਪਿਆਰ ਮਿਲਿਆ, ਜਦੋਂ ਮੈਨੂੰ ਨਿੱਘ ਮਿਲਿਆ, ਫਿਰ ਮੈਨੂੰ ਅਹਿਸਾਸ ਹੋਇਆ ਵੀ ਨਹੀਂ, ਇਹ ਇਹਨਾਂ ਲਈ ਹੈ, ਮੇਰੇ ਲਈ ਨਹੀਂ ਹੈ, ਇਹ ਇਹਨਾਂ ਲਈ ਹੈ।
ਹੂੰ ਜੀ। ਜੀ।
ਤੇ ਉਦੋਂ ਤਾਂ ਕਦੇ ਵੀ ਜ਼ਿੰਦਗੀ 'ਚ ਮੇਰੇ ਥਾਟ ਆਇਆ ਹੀ ਨਹੀਂ, ਗਿਵ ਅਪ ਕਰਨ ਦਾ ਨਹੀਂ ਆਇਆ, ਰੁਕ ਜਾਣ ਦਾ ਜ਼ਰੂਰ ਆਇਆ, ਰੁਕ ਜਾਣ ਦਾ ਜ਼ਰੂਰ ਆਇਆ ਬਈ ਯਾਰ ਮੈਂ ਥੋੜਾ ਰੁਕ ਜਾਵਾਂ, ਕਾਹਲੀ ਤਾਂ ਨਹੀਂ ਕਰ ਰਿਹਾ ਕਿਤੇ।
ਐਕਚੁਅਲੀ ਨਹੀਂ ਆਇਆ। ਹੂੰ ਜੀ।
ਇਹ ਜ਼ਰੂਰ ਥਾਟ ਆਉਂਦਾ, ਹੁਣੇ ਆਉਂਦਾ, ਇਹਨਾਂ ਦਿਨਾਂ 'ਚ ਹੀ ਆ ਰਿਹਾ ਪਿਛਲੇ।
ਹੂੰ ਉਹਦੀ ਕੋਈ ਖਾਸ ਵਜ੍ਹਾ?
ਉਹਦੀ ਖਾਸ ਵਜ੍ਹਾ ਇਹ ਹੈ ਕਿ ਮੈਂ ਜਦੋਂ ਥੀਏਟਰ ਕਰਦਾ ਸੀ ਨਾ ਜੀ, ਮੈਂ ਬੜੇ ਬੜੇ ਅਲੱਗ-ਅਲੱਗ ਕਿਰਦਾਰ ਨਿਭਾਏ ਨੇ।
<laughs> ਜੀ।
ਤੇ ਹੁਣ ਮੈਨੂੰ ਨਹੀਂ ਮਿਲਦੇ ਪਏ।
ਜੋ ਆਰਟਿਸਟ ਦੀ ਖੁਰਾਕ ਹੁੰਦੀ ਹੈ, ਮੈਨੂੰ ਲੱਗਦਾ।
ਜੋ ਖੁਰਾਕ ਹੁੰਦੀ ਹੈ, ਹੁਣ ਮੈਨੂੰ ਨਹੀਂ ਮਿਲਦੇ ਪਏ। ਮੈਂ ਬਹੁਤ ਸਾਰੇ ਯੰਗ ਮੁੰਡੇ ਕੁੜੀਆਂ ਜਿਹੜੇ ਕਿ ਮੈਨੂੰ ਅਜੇ, ਜਿਨ੍ਹਾਂ ਲਈ ਮੈਂ ਸਿਰਫ ਆਪ ਦੋ ਫਿਲਮਾਂ ਪੁਰਾਣਾ ਹੀ ਹੁੰਦਾ, ਉਹਨਾਂ ਨੂੰ ਨਹੀਂ ਪਤਾ ਵੀ ਯਾਰ ਅਣਮੁੱਲੇ ਰਿਟਰਨ, ਯਾਰ ਅਣਮੁੱਲੇ ਫਿਲਮ ਹੈ ਜਿਹੜੀ, ਉਹ ਫਿਲਮ ਦੇ ਵਿੱਚ ਜੱਟ ਟਿੰਕਾ ਇਹ ਬੰਦਾ, ਜਿਹੜੇ ਉਦੋਂ ਛੋਟੇ ਸੀ, ਸਕੂਲਾਂ 'ਚ ਪੜ੍ਹਦੇ ਸੀ ਸ਼ਾਇਦ, ਹੋ ਸਕਦਾ ਉਹਨਾਂ ਨੂੰ ਕਈਆਂ ਨੂੰ ਨਹੀਂ ਪਤਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਮੈਂ ਰੁਕ ਤਾਂ ਜਾਣਾ ਚਾਹੁੰਦਾ ਕਿ ਮੈਂ ਚੰਗੀ ਸਕ੍ਰਿਪਟ ਤੇ ਚੰਗੇ ਕਿਰਦਾਰ ਦੀ ਭਾਲ ਦੇ ਵਿੱਚ ਹਾਂ, ਤੇ ਉਹ ਮੈਨੂੰ ਲੱਗਦਾ ਜਦੋਂ ਮੈਂ ਸੁਣਦਾ, ਮੈਨੂੰ ਲੱਗਦਾ ਹੈ ਕਿ ਇਹਦੇ 'ਚ ਉਹ ਐਲੀਮੈਂਟਸ ਹੈਗੇ ਨੇ, ਤੇ ਜਦੋਂ ਕੰਪਲੀਟ ਹੋ ਕੇ ਜਦੋਂ ਨਹੀਂ ਆਉਂਦੀ ਸਾਹਮਣੇ ਚੀਜ਼, ਤਾਂ ਮੈਨੂੰ ਇਹ ਲੱਗਦਾ ਕਿ ਯਾਰ ਮੇਰਾ ਇਹ ਨਤੀਜਾ ਮੇਰਾ ਨਹੀਂ ਹੋਇਆ, ਇਹ ਨਤੀਜਾ ਉਹਨਾਂ ਦਾ ਹੋਇਆ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਸੀ, ਦਰਸ਼ਕਾਂ ਦਾ।
ਜੀ।
ਸੋ ਇਸ ਕਰਕੇ ਮੈਂ ਥੋੜਾ ਚਾਹੁੰਦਾ ਕਿ ਰੁਕ ਜਾਵਾਂ, ਥੰਮ ਜਾਵਾਂ, ਵਧੀਆ ਕੋਈ ਸਕ੍ਰਿਪਟ ਲੱਭਾਂ ਤੇ ਫੇਰ ਆਵਾਂ ਵਧੀਆ ਸਕ੍ਰਿਪਟ ਨਾਲ, ਵਧੀਆ ਕਿਰਦਾਰ ਨਾਲ।
ਤੇ ਫਿਰ ਸਟਾਰਟ ਕਰਾਂ। ਜੀ।
ਉਸੇ ਕਰਕੇ ਮੈਂ ਕੋਸ਼ਿਸ਼ ਕਰ ਰਿਹਾ। ਮੈਂ ਇੱਕ ਹੈਗਾ ਸਾਡੇ ਕੋਲੇ, ਅਸੀਂ ਉਹਨੂੰ ਤਿਆਰ ਕੀਤਾ, ਉਮੀਦ ਕਰਦਾ ਕਿ ਉਹ ਕੁਛ ਅਲੱਗ ਜਿਹਾ ਹੀ ਹੋਊਗਾ।
ਹਰੀਸ਼ ਜੀ, ਕਿਉਂਕਿ ਆਪਾਂ ਔਨ ਸ਼ੂਟ ਹੈਗੇ ਆ ਤੇ ਸ਼ੂਟ ਦਾ ਮਾਹੌਲ ਹੈ, ਅੱਗੇ ਪਿੱਛੇ ਸਾਰੇ ਆ ਰਹੇ ਆ, ਮੈਨੂੰ ਉੱਥੋਂ ਕਿਊ ਵੀ ਆ ਰਹੇ ਨੇ ਕਿ ਛੇਤੀ ਕਰੋ।
ਹਾਂਜੀ।
ਜਦੋਂ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਤੇ ਇਹ ਜਿਹੜੇ ਫਿਲਮਾਂ ਤੋਂ ਹਟ ਕੇ ਸਵਾਲ ਹੁੰਦੇ ਆ ਮੇਰੇ ਮਨ 'ਚ ਬਹੁਤ ਹੁੰਦੇ ਆ, ਹਨਾ?
ਅੱਛਾ।
ਪਰ ਵਾਈਂਡ ਅਪ ਕਰੂੰਗੀ, ਬੜਾ ਹੀ ਛੋਟਾ ਤੇ ਬੜਾ ਹੀ ਸਿੱਧਾ ਜਿਹਾ ਸਵਾਲ ਹੈ, ਥੋੜਾ ਪਰਸਨਲ ਵੀ ਹੋ ਸਕਦਾ ਹੈ। ਆਖਰੀ ਵਾਰ ਕਦੋਂ ਰੋਏ ਸੀ?
ਆਖਰੀ ਵਾਰ ਕਦੋਂ ਰੋਇਆ ਸੀ?
ਜੀ।
<laughs> ਯਾਰ ਤੁਸੀਂ ਕਿਉਂ ਮੇਰੇ ਤੋਂ ਇਹ ਕੁਝ ਪੁੱਛ ਰਹੇ ਹੋ?
<laughs>
<laughs> ਮੈਂ ਬੜਾ ਇਮੋਸ਼ਨਲ ਬੰਦਾ।
ਜੀ।
ਕੱਲ ਹੀ ਰੋਇਆ ਸੀ, ਕੱਲ ਰੋ ਪਿਆ ਸੀ। ਕੱਲ ਮੈਂ ਕੁਝ ਦੇਖ ਲੈਂਦਾ, ਮੈਂ ਕੋਈ ਚੀਜ਼ ਦੇਖ ਲੈਂਦਾ, ਮੇਰੀਆਂ ਅੱਖਾਂ ਭਰ ਜਾਂਦੀਆਂ ਨੇ। ਮਤਲਬ ਇਹ ਇੱਕ ਸਫ਼ਰ ਹੈ। ਮੈਨੂੰ ਲੱਗਦਾ ਇੰਨਾ ਹੀ ਆਨਸਰ ਬਥੇਰਾ ਇਹਦਾ।
<laughs> ਚਲੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਹਾਸੇ ਹੀ ਮਿਲਣ, ਖੁਸ਼ੀਆਂ ਮਿਲਣ, ਤੇ ਜਿਹੜੀ ਤੁਹਾਡੀ ਖੁਰਾਕ ਹੈ ਆਰਟਿਸਟ ਵਾਲੀ, ਇਹ ਤੁਹਾਨੂੰ ਮਿਲਦੀ ਰਹੇ।
Thank you so much, ਬੜੀ ਮਿਹਰਬਾਨੀ, thank you.
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।